ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਕੁਝ ਫੇਸਬੁੱਕ ਮੈਸੇजेस ਨੇ। ਕਾਸਿਮ ਜ਼ੋਇਆ ਜੀ ਲਿਖਦੇ ਨੇ, "ਅੱਲਾ ਆਪਕੀ ਕੁਰਬਾਨੀਓਂ ਕੋ ਰੰਗ ਲਾਏ ਔਰ ਤੁਸੀਂ ਇੱਕ ਸੈਪਰੇਟ ਸੋਵਰਨ ਸਟੇਟ ਲੈ ਸਕੋ। ਜ਼ੁਲਮ ਤਾਂ ਜ਼ੁਲਮ ਹੈ, बढ़ता है तो ਥਮ ਜਾਤਾ ਹੈ।" ਜ਼ਾਹਰ ਹੈ ਕਿ ਜ਼ੁਲਮ ਤਾਂ ਜ਼ੁਲਮ ਹੈ, ਇਸ ਨੂੰ ਪੋਲੀਟੀਕਲ ਪਾਵਰ ਹੀ ਰੋਕ ਸਕਦੀ ਹੈ। ਅਸੀਂ ਕਾਸਮ ਜ਼ੋਇਆ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ। ਪਰਮਜੀਤ ਸਿੰਘ ਲਿਖਦੇ ਨੇ, "thanks doctor ਸਾਹਿਬ, ਟੀਮ TV84, Jatinder Sandhu, Kashmir Virk, Manjinder Singh Dhami, Fahad ਸਾਹਿਬ, ਗੁਰਪ੍ਰੀਤ ਸਿੰਘ ਸਿੱਧੂ, ਇਹ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ Khalistan ਜ਼ਿੰਦਾਬਾਦ ਕਹਿੰਦੇ ਨੇ। ਮੇਘਰਾਜ ਸਿੰਘ ਸਾਡੇ ਪਿਆਰੇ ਮਿੱਤਰ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਸਿੱਖੋ, ਨੌਜਵਾਨੋ, ਜ਼ਰਾ ਹੋਸ਼ ਤਾਂ ਸੰਭਾਲੋ, ਟੋਪੀਵਾਦ, ਝਾੜੂਵਾਦ, ਗਾਂਧੀਵਾਦ ਨੂੰ ਛੱਡ ਕੇ Khalistan ਦਾ ਰਾਹ ਅਪਣਾਓ। ਬਿਲਕੁਲ ਠੀਕ ਹੈ ਕਿ ਅਲਟੀਮੇਟਲੀ ਖਾਲਸੇ ਦਾ ਰਸਤਾ ਤਾਂ ਇਹੀ ਹੈ।
ਵੈਰੀ ਗੁੱਡ।
ਬੇਸ਼ੱਕ ਇਹ ਰਸਤਾ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਖੰਡੇ ਦੀ ਧਾਰ ਤੋਂ ਤਿੱਖਾ ਰਸਤਾ ਹੈ, ਵਾਲ ਤੋਂ ਬਰੀਕ ਹੈ, ਪਰ ਸਿੱਖ ਤਾਂ ਮੌਤ ਨੂੰ ਮਖੌਲਾਂ ਕਰਦਾ ਹੈ, ਸੱਚ ਦੇ ਰਸਤੇ ਦਾ ਪੰਧੀ ਹੈ, ਉਸ ਦਾ ਜਿਹੜਾ ਉਹ ਮੁਸਾਫਰ ਹੈ। ਪਰ ਅੱਜ ਸਾਡਾ ਇੱਕ ਹਿੱਸਾ ਕਨਫਿਊਜ਼ਨ ਦੇ ਵਿੱਚ, ਭੰਬਲ ਭੂਸੇ ਦੇ ਵਿੱਚ, ਕਦੇ ਕਿਸੇ ਦਾ ਝੰਡਾ ਚੁੱਕਦਾ, ਕਦੇ ਕਿਸੇ ਦਾ ਝੰਡਾ ਚੁੱਕਦਾ। ਵੀਰ ਮੇਘਰਾਜ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਜਿਹੜਾ ਭਾਰਤ ਦੇ ਹਾਕਮਾਂ ਦਾ, ਔਰ ਇਸ ਵੇਲੇ ਜਦੋਂ ਅਸੀਂ ਕਹਿੰਦੇ ਹਾਂ ਵੀ ਕਿਵੇਂ ਇਹਨਾਂ ਨੇ ਇੰਟਰਨੈਟ ਦੇ ਉੱਤੇ ਹੁਣ ਕਿੰਨੀ ਵੱਡੀ ਗਿਣਤੀ 'ਚ ਆਪਣੇ ਬਿਠਾਏ ਹੋਏ ਨੇ ਲੋਕ ਪੇਡ, ਜਿਹੜੇ ਕਿ ਲਾਈਕਸ ਵੀ ਪੈਦਾ ਕਰ ਦਿੰਦੇ ਨੇ, ਵੋਟਾਂ ਵੀ ਇੱਧਰ ਪਾ ਦਿੰਦੇ ਨੇ, ਉੱਧਰ ਕਰ ਦਿੰਦੇ ਨੇ, ਹਰ ਇੱਕ ਦੇ ਜਿਹੜਾ ਉਹਨਾਂ ਦਾ ਮੁੱਦਾ ਆਉਂਦਾ ਔਰ ਉਹਦੇ 'ਚ ਵੱਡੀ ਗਿਣਤੀ 'ਚ ਨਿਊ ਜਰਸੀ 'ਚ ਬੈਠੇ ਗੁਜਰਾਤੀ, ਕੈਲੀਫੋਰਨੀਆ 'ਚ ਬੈਠੇ ਔਰ ਦੁਨੀਆ ਭਰ ਦੇ ਵਿੱਚ ਇਹਨਾਂ ਨੇ, ਕਿਉਂਕਿ IT sector ਦੇ ਵਿੱਚ ਮਾਹਿਰ ਨੇ, ਜਾਲੀ ਕਿਵੇਂ ਵੋਟਾਂ ਕ੍ਰੀਏਟ ਕਰਨੀ ਹੈ। ਹੁਣ ਟਾਈਮ ਮੈਗਜ਼ੀਨ ਇੱਕ ਸਾਲ ਦੇ ਵਿੱਚ ਪਰਸਨ ਆਫ ਦਾ ਈਅਰ, ਹੁਣ 2016 ਦਸੰਬਰ ਆ ਗਿਆ, ਸੋ ਵੀ ਸਾਲ ਦੇ ਵਿੱਚ ਕੌਣ ਬੜਾ ਅਹਿਮੀਅਤ ਵਾਲਾ ਬੰਦਾ ਰਿਹਾ, ਇਸ ਦੇ ਉੱਤੇ ਉਹ ਪਹਿਲਾਂ ਆਨਲਾਈਨ ਵੋਟਾਂ ਪਵਾਉਂਦੇ ਨੇ, ਫਿਰ ਉਹਨਾਂ ਦੀ ਜਿਹੜੀ ਐਡੀਟੋਰੀਅਲ ਟੀਮ ਹੈ, ਹੋਰ ਵੀ ਜਿਹੜੇ ਫੈਕਟਰਸ ਨੇ, ਉਹਨਾਂ ਨੂੰ ਸਾਹਮਣੇ ਰੱਖਦੇ ਨੇ ਕਿ ਵੀ ਕਿਹਨਾਂ ਨੇ ਕੀ ਪ੍ਰਭਾਵਿਤ ਕੀਤਾ। ਸੋ ਇਸ ਵਾਰ ਵੀ ਉਸ ਲਿਸਟ ਦੇ ਵਿੱਚ ਡੋਨਲਡ ਟਰੰਪ, ਓਬਾਮਾ, ਹਿਲਰੀ, ਇਹਨਾਂ ਨੇ ਖਿੱਚ ਖਿਚਾ ਕੇ ਮੋਦੀ ਨੂੰ ਵੀ ਵਿੱਚ ਵਾੜਿਆ, ਦੂਜੇ ਵੀ ਪਿਛਲੇ ਸਾਲ ਵੀ ਵਾੜਿਆ ਸੀ, 14% ਵੋਟਾਂ ਪਵਾਤੀਆਂ ਸੀ, ਆਪ ਹੀ ਪਾਈ ਜਾਂਦੇ ਨੇ। ਹੁਣ ਇਸ ਵਾਰ ਵੀ ਜਿਹੜਾ ਇਹਨਾਂ ਦਾ ਇਹ ਪਰਸਨ ਆਫ ਦਾ ਈਅਰ ਜਿਹੜਾ ਉਹਨਾਂ ਦੀ ਚੋਣ ਹੈ ਉਹਦੇ 'ਚ। ਔਰ ਤੁਸੀਂ ਮਿਸ ਰਿਪਰੈਜ਼ੈਂਟੇਸ਼ਨ ਦੇਖੋ, ਅਜੇ ਸਿਰਫ ਰੀਡਰਸ ਪੋਲ ਹੋਇਆ, ਪਰ ਕਿਉਂਕਿ ਇਹ ਜਾਲੀ ਵੋਟਾਂ ਪਾਉਣ ਦੇ ਮਾਹਿਰ ਨੇ, ਇਹਨਾਂ ਨੇ ਮੋਦੀ ਨੰਬਰ 1 ਤੇ ਲਿਆ ਦਿੱਤਾ। ਹੁਣ ਤੁਸੀਂ ਦੱਸੋ ਵੀ ਦੁਨੀਆ ਦੇ ਵਿੱਚ ਐਡਾ ਫਿਕਰ ਹੈ ਅਮਰੀਕਨਾਂ ਨੂੰ ਮੋਦੀ ਦਾ, ਯੂਰਪ ਨੂੰ ਹੈ, ਆਸਟ੍ਰੇਲੀਆ ਨੂੰ ਹੈ ਜਾਂ ਸਾਊਥ ਅਮਰੀਕਾ ਨੂੰ ਹੈ, ਲੇਕਿਨ ਇਹ ਹੈ ਕਿ ਜਦੋਂ ਤੁਸੀਂ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਇਹ ਗੱਲਾਂ ਉਹਨਾਂ ਨੇ ਉਦੋਂ ਦਬਾ ਦਬੂ ਦਿੱਤੀਆਂ ਸੀ। ਈਵਨ ਇਹਨਾਂ ਨੇ ਇਲੈਕਟ੍ਰੋਨਿਕ ਮਸ਼ੀਨਾਂ ਦੇ ਵਿੱਚ ਵੀ ਉੱਥੇ ਗੜਬੜ ਕੀਤੀ ਜਦੋਂ ਕਿ ਮੋਦੀ ਨੂੰ ਜਿਤਾਇਆ 2014 ਦੇ ਵਿੱਚ, ਔਰ ਅਗਲੀਆਂ ਚੋਣਾਂ ਤੱਕ ਪਹੁੰਚਦੇ ਆ ਵੀ ਇਹਨਾਂ ਨੇ ਇਹੀ ਕੁਝ ਕਰਨਾ ਹੈ। ਔਰ ਮੈਂ ਕਿਹਾ ਕਿ ਵੀ ਦੇਖ ਲਓ ਵੀ ਇਹ ਬਾਹਰਲੇ ਆਪਣੇ ਆਪ ਨੂੰ ਕਿਸ ਕਦਰ ਵਲਨਰੇਬਲ ਹੋ ਗਏ ਨੇ ਕਿ ਵੀ ਇਹਨਾਂ ਦੇ ਵੀ ਜਿਹੜਾ ਉਹ ਇੱਕੋ ਚੀਜ਼ ਕਲਿੱਕ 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 ਕਰੀ ਗਏ ਹੋਣੇ ਨੇ, ਕੋਈ ਨਾ ਕੋਈ ਪ੍ਰੋਗਰਾਮ ਇਹਨਾਂ ਨੇ ਡਿਫਰੈਂਟਲੀ, ਕਿਉਂਕਿ ਇਹ ਵਿੱਚ ਵੜੇ ਹੋਏ ਨੇ, ਇਹ ਫੀਲਡ ਬਣ ਗਿਆ ਇਹਨਾਂ ਦਾ। ਔਰ ਇਹਦੇ ਤੇ ਬਜਾਏ ਅਜੇ ਉਹਨਾਂ ਨੇ ਸਿਲੈਕਟ ਨਹੀਂ ਕੀਤਾ, ਇੱਕ ਫੈਕਟਰ ਹੈ ਰੀਡਰਸ। ਲਾਸਟ ਈਅਰ ਵੀ ਇਹਨਾਂ ਨੇ ਮੋਦੀ ਨੂੰ ਜਿਤਾਇਆ ਹੋਇਆ ਸੀ 14%, ਐਤਕੀ 18 ਸ਼ਾਇਦ ਕਰਤੀਆਂ ਨੇ। ਪਰ ਆਲਰੇਡੀ ਮੀਡੀਆ ਨੇ ਉੱਥੇ ਖਬਰਾਂ ਇਸ ਤਰੀਕੇ ਨਾਲ ਬਣਾਈਆਂ ਕਿ ਜੀ ਜਿਵੇਂ Person of the Year Time magazine ਨੇ ਡਿਕਲੇਅਰ ਕਰਤਾ ਮੋਦੀ ਨੂੰ। ਔਰ ਆਹ Punjab 'ਚ ਇੱਕ ਲੱਭਿਆ ਇਹਨਾਂ ਨੇ ਸੰਪਲਾ, ਉਹਦੀ ਹੈਡਲਾਈਨ ਹੈ "Selection of PM Modi as the Time Person of the Year a moment of pride for the nation", ਕਿ ਸਾਡੇ ਦੇਸ਼ ਲਈ ਬੜੀ ਫਖਰ ਵਾਲੀ ਗੱਲ ਹੈ ਕਿ ਮੋਦੀ ਜਿਹੜਾ ਪਰਸਨ ਆਫ ਦਾ ਈਅਰ ਬਣ ਗਿਆ। ਪਰ ਤੁਸੀਂ ਖਬਰ ਦੀ ਡੀਟੇਲ ਦੇਖਦੇ ਹੋ ਉਦੋਂ ਇਹ ਹੈ ਕਿ ਵੀ ਓਵਰ ਦਾ ਇਹਦੀ ਤਾਂ ਇਹੀ ਹੈ ਜੋ ਇਹਨੇ ਕਿਹਾ, ਫਰੰਟ ਓਪਨ ਇਹਦੇ ਨਾਲ ਹੀ ਕੀਤਾ ਹੈ। ਉਹਨੇ ਕਿਹਾ, "This is a moment of pride in the nation. PM Modi was far ahead of the competition such as US President-elect Donald Trump, incumbent US President Barack Obama, Russian President Vladimir Putin. He also left behind other prominent personalities like WikiLeaks founder Julian Assange, Facebook founder Mark Zuckerberg, and US presidential nominee Hillary Clinton. This survey comes after the surgical strikes across the line of control and the demonetization drive to curb the black money were initiated by Prime Minister, and it reflects the kind of support he has received worldwide." ਪਰ ਹੁਣ ਇਸ ਦੇ ਵਿੱਚ ਇਹ ਜ਼ਾਹਰ ਹੈ ਕਿ ਇਹ ਅਜੇ ਵੀ ਸਿਰਫ ਰੀਡਰਸ ਦੀਆਂ ਵੋਟਾਂ ਨੇ ਜਿਹੜੀਆਂ ਇਹਨਾਂ ਨੇ ਜਾਲੀ ਪਾਈਆਂ, ਇਹਦੇ ਤਾਂ ਕੋਈ ਸ਼ੱਕ ਨਹੀਂ ਹੈ। ਇਹ ਡੋਨਲਡ ਟਰੰਪ ਨੂੰ ਪਿੱਛੇ ਛੱਡ ਗਿਆ ਹੈ, ਓਬਾਮਾ ਨੂੰ ਪਿੱਛੇ ਛੱਡ ਗਿਆ ਹੈ। ਉਹ ਕਹਿੰਦਾ ਜੀ ਕਿਉਂਕਿ ਮੋਦੀ ਨੇ ਸਰਜੀਕਲ ਸਟ੍ਰਾਈਕਸ ਕੀਤੀਆਂ, ਦੁਨੀਆ ਬਹੁਤ ਬੱਲੇ ਬੱਲੇ ਕਰ ਰਹੀ ਹੈ ਕਿ ਜੀ ਦੇਖੋ ਸਰਜੀਕਲ ਸਟ੍ਰਾਈਕਸ ਕਰਤੀਆਂ। ਉਹ ਜੋ ਤੁਹਾਡਾ ਹਾਲ ਉੱਥੇ ਨਗਰੋਟੇ ਦੇ ਕੈਂਪ 'ਚ ਹੋਇਆ, ਆਪਣੇ ਪਹਿਲੇ ਦੋ ਮੇਜਰ ਔਰ ਪੰਜ ਸੋਲਜਰ ਤੁਸੀਂ ਮਰਵਾਏ ਨੇ, ਉੜੀ ਤੋਂ ਲੈ ਕੇ ਹੁਣ ਤੱਕ ਤੁਹਾਡਾ ਦਮ ਕਿੱਥੇ ਹੈ? ਮੁੜ ਕੇ ਨਹੀਂ, ਜਦੋਂ ਦਾ ਉਹ ਨਗਰੋਟਾ ਪਾਰਟ ਹੋਇਆ ਮੁੜ ਕੇ ਨਹੀਂ ਇਹ ਚੁਸਕੇ ਕਿ ਵੀ ਇਹ ਅਸੀਂ ਕੀ ਕਰਨਾ ਹੈ ਜਾਂ ਕੀ ਕਿਹਾ। ਸੋ ਕੁੱਲ ਮਿਲਾ ਕੇ ਮੈਂ ਇਹ ਦੇਖ ਰਿਹਾ ਵੀ ਇਹ ਫਰਾਡ ਅਗੇਨ ਇਸ ਇੱਕ ਫੇਅਰ, ਇਹ ਇੱਕ ਚੰਗੀ ਗੱਲ ਹੁੰਦੀ ਹੈ ਵੀ ਤੁਸੀਂ ਦੇਖੋ, ਜਿਵੇਂ ਅਸੀਂ 20ਵੀਂ ਸਦੀ ਦਾ ਮਹਾਨ ਸਿੱਖ ਸੰਤ ਭਿੰਡਰਾਂ ਵਾਲਿਆਂ ਨੂੰ ਕੌਮ ਨੇ ਦੁਨੀਆ ਭਰ ਦੇ ਵਿੱਚ ਇੱਕ ਸਾਲ ਡਿਬੇਟ, ਡਿਸਕਸ਼ਨ, ਲਿਖਤੀ ਵੋਟਾਂ, ਜੱਜਿਸ, ਦੂਜੇ ਤੀਜੇ ਉਹਨਾਂ ਨੂੰ ਐਲਾਨਿਆ ਸੀ। ਇਹ ਇੱਕ ਚੰਗਾ ਬਾਹਰਲਿਆਂ ਦਾ ਹੁੰਦਾ ਹੈ ਕਿ ਭਾਈ ਜਿਹਨੇ ਦੁਨੀਆ ਨੂੰ ਇਨਫਲੂਐਂਸ ਕੀਤਾ, ਪਰ ਇਹਨਾਂ ਨੇ ਬੇਈਮਾਨੀ ਨਾਲ ਇਸ ਕਿਸਮ ਦੇ ਕ੍ਰਾਈਟੇਰੀਆ ਨੂੰ ਵੀ ਜਿਹੜਾ ਉਹ ਗੰਦਲਾ ਕਰ ਦਿੱਤਾ। ਤੇ ਮੇਰਾ ਖਿਆਲ ਹੈ ਵੀ ਮੈਂ ਇੱਕ ਈਮੇਲ ਜ਼ਰੂਰ ਚਾਹਾਂਗਾ ਤੁਸੀਂ ਪੜ੍ਹ ਲਓ, ਕਿਉਂਕਿ ਉਹ ਪਹਿਲੇ ਸਬਜੈਕਟ ਦੇ ਨਾਲ ਹੀ ਜੁੜੀ ਹੋਈ ਹੈ।
ਜੀ ਡਾਕਟਰ ਸਾਹਿਬ, ਸਮਾਂ ਘੱਟ ਹੈ ਪਰ।
ਨਹੀਂ, ਇਹ ਮੈਂ ਇਹਦੇ ਤੇ ਡੀਟੇਲ ਡਿਸਕਸ ਨਹੀਂ ਕਰਾਂਗਾ।
ਓਕੇ ਡਾਕਟਰ ਸਾਹਿਬ, ਓਕੇ। ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ ਕਰਾਚੀ ਪਾਕਿਸਤਾਨ ਤੋਂ ਸਪਤ ਸਿੰਧੂ ਜੀ ਦਾ। ਇਹ ਲਿਖਦੇ ਹਨ, ਸਤਿ ਸ਼੍ਰੀ ਅਕਾਲ ਡਾਕਟਰ Amarjit Singh ਜੀ। ਸਰਤਾਜ ਅਜ਼ੀਜ਼ ਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਤੋਂ ਰੋਕ ਕੇ ਭਾਰਤੀ ਸਰਕਾਰ ਨੇ ਆਪਣੀ ਨਿਰਬਲਤਾ ਦਾ ਆਪ ਸਬੂਤ ਦਿੱਤਾ ਹੈ। ਮੈਨੂੰ ਨਹੀਂ ਪਤਾ ਕਿ ਸਰਤਾਜ ਅਜ਼ੀਜ਼ ਨੇ ਦਰਬਾਰ ਸਾਹਿਬ ਵਿਖੇ Khalistan ਨਾਲ ਸੰਬੰਧਿਤ ਕੋਈ ਗੱਲ ਕਰਨੀ ਸੀ ਜਾਂ ਨਹੀਂ, ਪਰ ਉਸ ਦੇ ਦਰਬਾਰ ਸਾਹਿਬ ਜਾਣ ਨਾਲ ਅਸਰ ਬਹੁਤ ਹੋਣਾ ਸੀ। ਸ਼ਾਇਦ ਭਾਰਤ ਸਰਕਾਰ ਨੂੰ ਇਹ ਡਰ ਸੀ ਕਿ ਸਰਤਾਜ ਅਜ਼ੀਜ਼ ਦੀ ਫੇਰੀ ਨੂੰ ਮੁੱਖ ਰੱਖਦਿਆਂ ਹੋਏ ਸਿੱਖ ਵਿਰੋਧ ਪ੍ਰਦਰਸ਼ਨਾਂ ਦਾ ਖਾਲਿਸਤਾਨੀ ਪ੍ਰਭਾਵ ਪੂਰੀ ਦੁਨੀਆ ਵਿੱਚ ਨਾ ਜਾਵੇ। ਭਾਵੇਂ ਸਰਤਾਜ ਅਜ਼ੀਜ਼ ਕੁਝ ਕਹੇ ਜਾਂ ਨਾ, ਭਾਰਤੀਆਂ ਦਾ ਅਜਿਹਾ ਕਦਮ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਹਾਲਾਤ ਉਹਨਾਂ ਦੇ ਹੱਥੋਂ ਬਾਹਰ ਜਾ ਰਹੇ ਹਨ। Khalistan ਲਈ ਸਿੱਖ ਸੰਘਰਸ਼ ਦੀ ਸੁਹਿਰਦਤਾ ਦਿੱਲੀ ਸਰਕਾਰ ਨੂੰ ਹੁਣ ਘਿਰਨ ਲੱਗ ਪਈ ਹੈ। ਕੁਝ ਦਿਨ ਪਹਿਲਾਂ ਮੇਰੀ ਇੱਕ ਮਰਾਠੇ ਨਾਲ ਬਹਿਸ ਹੋਈ ਸਿੱਖ ਇਤਿਹਾਸ ਤੇ। ਕਦੇ ਉਸ ਬਹਿਸ ਬਾਰੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗਾ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਸਪਤ ਸਿੰਧੂ ਬੜੇ ਸੁਲਝੇ ਹੋਏ ਵੀਰ ਨੇ ਔਰ ਇਹਨਾਂ ਦੀ ਲਿਖਤ ਵੀ ਬਿਲਕੁਲ ਜਿਸ ਨੂੰ ਕਹਿੰਦੇ ਨੇ to hit the bull's eye, ਜਿਹੜਾ ਅਸੀਂ ਓਪਨਿੰਗ ਸੈਗਮੈਂਟ 'ਚ ਡਿਸਕਸ ਕੀਤਾ ਹੈ ਕਿ ਸਰਤਾਜ ਅਜ਼ੀਜ਼ ਦਾ ਨਾਂ ਕਹਿਣਾ ਵੀ ਕੁਛ ਜਿਹੜਾ ਹੈ, ਜੇ ਉੱਥੇ ਜਾ ਕੇ ਕੁਛ ਵੀ ਨਾ ਕਹਿੰਦੇ ਉਹਦਾ ਵੀ ਇੱਕ ਭਾਰ ਹੋਣਾ ਸੀ, ਉਹਨਾਂ ਦਾ ਜਾਣਾ ਹੀ ਆਪਣੇ ਆਪ 'ਚ ਜਿਹੜੀ ਉਹਨਾਂ ਨੂੰ welcome ਮਿਲਣੀ ਸੀ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਭਾਰਤੀ ਹਕੂਮਤ ਦੀ ਇਹ ਘਬਰਾਹਟ, ਖੌਫ ਹੈ ਹੁਣ Khalistan ਦੇ ਮੁੱਦੇ ਤੇ ਕਿ ਉਹਨਾਂ ਨੇ ਸਰਤਾਜ ਅਜ਼ੀਜ਼ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਤੇ ਜਾਣ ਤੋਂ ਰੋਕਿਆ, ਸਿਕਿਉਰਿਟੀ ਦਾ ਬਹਾਨਾ ਬਣਾ ਕੇ। ਇਸ ਤੋਂ ਵੱਡਾ ਜਿਹੜਾ ਕੋਝਾ ਮਜ਼ਾਕ ਜਿਹੜਾ ਹੈ ਸਿਕਿਉਰਿਟੀ ਜਿਹੜਾ ਹੋਰ ਕੋਈ ਨਹੀਂ ਹੋ ਸਕਦਾ। ਸੋ ਸਪਤ ਸਿੰਧੂ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਜਿਵੇਂ ਅਸੀਂ ਇਸ ਇਸ਼ੂ ਦੇ ਉੱਤੇ ਭਾਈ ਗੁਰਦਾਸ ਜੀ ਦੀ 37ਵੀਂ ਵਾਰ ਦੀਆਂ ਦੋ ਪੌੜੀਆਂ ਪਹਿਲਾਂ ਡਿਸਕਸ ਕੀਤੀਆਂ ਨੇ, ਅੱਜ 12ਵੀਂ ਪੌੜੀ ਹੈ ਔਰ ਇਹ ਲਗਭਗ 4 ਸਦੀਆਂ ਪਹਿਲਾਂ ਦੇ ਸਾਡੇ ਸਮਾਜ ਦਾ ਜਿਵੇਂ ਅੱਜ ਕਿਸ ਹਾਲਤ ਤੱਕ ਪਹੁੰਚ ਗਈ ਗੱਲ, ਘਰ ਜਦੋਂ ਟੁੱਟਦੇ ਨੇ, ਘਰਾਂ ਦੇ ਵਿੱਚ ਸਾਂਝਾਂ ਟੁੱਟੀਆਂ, ਮਾਪਿਓ ਘਰਾਂ ਤੋਂ ਬਾਹਰ ਹੁੰਦੇ ਨੇ ਜਾਂ ਸਾਡੇ ਬਜ਼ੁਰਗ ਜਿਹੜੇ ਨੇ ਉਹ ਉਹਨਾਂ ਦੀ ਅਸੀਂ ਸੇਵਾ ਸੰਭਾਲ ਨਹੀਂ ਕਰਦੇ। ਪਰ ਇਹ ਨਵਾਂ ਕੋਈ ਫਿਨੋਮੀਨਾ ਨਹੀਂ, ਅੱਜ ਬਦਤਰ ਹਾਲਤ ਹੈ। ਪਰ ਉਦੋਂ ਵੀ ਸਮਾਜ ਦੇ ਜਿਹੜੀ ਹੈ ਸੁਸਾਇਟੀ ਦੇ ਵਿੱਚ ਕੁਛ ਐਸਾ ਹੋ ਰਿਹਾ ਸੀ ਕਿ ਜਿਹੜਾ ਭਾਈ ਗੁਰਦਾਸ ਜੀ ਦੇ ਨੋਟਿਸ 'ਚ ਵੀ ਆਇਆ ਔਰ ਉਹਨਾਂ ਨੇ ਆਪਣੀਆਂ ਵਾਰਾਂ ਦੇ ਵਿੱਚ ਉਸ ਨੂੰ ਅੰਕਿਤ ਕੀਤਾ। ਔਰ ਇਹ ਕਿ ਬਈ ਕਿਵੇਂ ਪੁੱਤਰ ਦੇ ਜਨਮ ਤੇ ਮਾਪਿਓ ਚਾਅ ਕਰਦੇ ਨੇ, ਕਿਵੇਂ ਮਾਪਿਓ ਨੇ ਪਾਲਿਆ, ਜਵਾਨ ਕੀਤਾ, ਕੁੜਮਾਈ ਹੋਈ, ਚਾਅ ਹੋਏ, ਕਿਵੇਂ ਸ਼ਗਨਾਂ ਦੇ ਨਾਲ ਪੁੱਤਰ ਨੂੰ ਉਹਨੂੰ ਘਰ 'ਚ ਲਿਆਂਦਾ। ਤੇ ਹੁਣ ਅੱਗੇ ਕੀ ਹੁੰਦਾ, ਇਹ 12ਵੀਂ ਪੌੜੀ ਹੈ। ਮਾਪਿਆਂ ਦਾ ਇਹਦਾ ਬੇਸਿਕ ਇਹੀ ਹੈ ਕਿ ਵੀ ਮਾਪਿਓ ਦਾ ਉਪਕਾਰ ਜਿਹੜਾ ਵਿਸਾਰਨਾ ਹੈ, ਇਹ ਬਹੁਤ ਵੱਡਾ ਪਾਪ ਹੈ। ਹੁਣ ਇਹਦੇ 'ਚ ਦੋਸ਼ ਤਾਂ ਜ਼ਿਆਦਾ ਨੂੰਹ ਦੇ ਸਿਰ ਹੀ ਆਇਆ, ਲੇਕਿਨ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਸ ਪਾਰਟ ਨੂੰ ਦੇਖਣਾ ਬੜਾ ਜ਼ਰੂਰੀ ਹੈ ਕਿ ਇਹ ਸਾਡੇ ਸਮਾਜ ਦੇ ਵਿੱਚ ਕਿਉਂ ਵਾਪਰ ਰਿਹਾ ਔਰ ਇਸ ਨੂੰ ਅਸੀਂ ਰੋਕੀਏ।
ਜੀ।
ਕਾਮਣ ਕਾਮਣ ਆਰੀਐ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈ ਵਿਸਾਰਿਆ ਵਿਵਾਹਿਆ ਮਾਂ ਪਿਓ ਵਿਸਾਰੇ, ਸੁੱਖਾਂ ਸੁੱਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ, ਪੁੱਤ ਨੂੰਹੇ ਦਾ ਮੇਲ ਵੇਖ ਅੰਗ ਨ ਪਾਵਣ ਮਾਪਿਓ ਵਾਰੇ, ਨੂੰਹ ਨਿਤ ਮੰਤ ਕੁਮੰਤ ਦੇ ਮਾਪਿਓ ਛੱਡ ਵੱਡੇ ਹਤਿਆਰੇ, ਵੱਖ ਹੋਵੈ ਪੁੱਤ ਰਨ ਲੈ ਮਾਪਿਓ ਦੇ ਉਪਕਾਰ ਵਿਸਾਰੇ, ਲੋਕਾਚਾਰ ਹੋਏ ਵੱਡੇ ਕੁਚਾਰੇ, ਲੋਕਾਚਾਰ ਹੋਏ ਵੱਡੇ ਕੁਚਾਰੇ।
ਮਾਮਨ ਜੀ।
ਹੁਣ ਕਿ ਵੀ ਔਰਤ ਨੇ, ਵਾਈਫ ਨੇ ਆਪਣੀ ਐਨਚੈਂਟਨੈਸ ਦੇ ਨਾਲ ਹੌਲੀ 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 ਆਪਣੀ ਸੱਸ ਪ੍ਰਤੀ ਜਾਂ ਮੁੰਡੇ ਦੀ ਮਾਂ ਪ੍ਰਤੀ ਮੁੰਡੇ ਦੇ ਕੰਨ ਭਰਨੇ ਸ਼ੁਰੂ ਕੀਤੇ ਕਿ ਔਰ ਉਹਨੇ ਵੀ ਕੰਨ ਧਰਨਾ ਸ਼ੁਰੂ ਕਰ ਦਿੱਤਾ ਹੌਲੀ ਹੌਲੀ ਉਹਦੇ ਵੱਲ। ਔਰ ਜਿਉਂ-ਜਿਉਂ ਇਹਦਾ ਅਸਰ ਹੋਇਆ, ਉਹਨੂੰ ਬੇਟੇ ਨੂੰ ਇਹ ਭੁੱਲ ਗਿਆ, ਜੰਮੇ ਸਾਈ ਵਿਸਾਰਿਆ, ਵਿਵਾਹਿਆ ਮਾਂ ਪਿਓ ਵਿਸਾਰਿਆ, ਉਹਨੂੰ ਭੁੱਲ ਗਿਆ ਵੀ ਮੈਨੂੰ ਜੰਮਿਆ ਕਿਹਨਾਂ ਨੇ ਸੀ, ਮੈਨੂੰ ਵਿਆਹਿਆ ਕਿਹਨਾਂ ਨੇ ਸੀ, ਕਿ ਸੁੱਖਾਂ ਸੁੱਖ ਕੇ ਵਿਆਹ ਕੀਤਾ ਸੀ।
ਜੀ।
ਔਰ ਵਿਆਹ ਕਰਨ ਤੋਂ ਪਹਿਲਾਂ ਵੀ ਇਹ ਸ਼ੁਭ ਅਸ਼ੁਭ ਸੌਣ ਸੰਜੋਗ ਵਿਚਾਰ ਵਿਚਾਰੇ ਕਿ ਭਾਈ ਕਿਹੜਾ ਵਕਤ ਚੁਣਿਆ ਇਹ, ਕਿਉਂਕਿ ਪੰਡਤਾਂ ਵੱਲ ਵੀ ਇਸ਼ਾਰਾ ਕਿ ਉਦੋਂ ਹਿੰਦੂ ਧਰਮ ਦਾ ਪ੍ਰਭਾਵ ਸੀ ਕਿ ਲੋਕ ਜਿਹੜੇ ਨੇ ਉਹ ਦੇਖ ਰਹੇ ਨੇ ਕਿ ਵੀ ਕਿਹੜਾ ਵੇਲਾ ਹੋਏ, ਕਿਦੋਂ ਜਿਹੜਾ ਉਹ ਲਾਵਾਂ ਪੜ੍ਹਨੀਆਂ ਨੇ, ਕੀ ਹੋਣਾ ਜੀ, ਮਹੂਰਤ ਕਢਾਉਣਾ ਜਿਹਨੂੰ ਕਹਿੰਦੇ ਸੀ।
ਜੀ।
ਔਰ ਉਹਨਾਂ ਨੇ ਕਿਹਾ ਵੀ ਜਦੋਂ ਨੂੰਹ ਆ ਗਈ ਉਹ ਸਾਰਾ ਕਰਕੇ, ਪੁੱਤ ਨੂੰਹ ਦਾ ਮੇਲ ਵੇਖ ਅੰਗ ਨਾ ਪਾਵਣ ਮਾਪਿਓ ਵਾਰੇ, ਵੀ ਆਪਣੇ ਜਾਮੇ ਤੋਂ ਬਾਹਰ ਨੇ, ਕੱਪੜਿਆਂ ਤੋਂ ਬਾਹਰ ਨੇ ਖੁਸ਼ੀ ਦੇ ਵਿੱਚ ਮਾਪਿਓ ਕਿ ਭਾਈ ਸਾਡਾ ਜਿਹੜਾ ਅੱਗੋਂ ਘਰ ਗ੍ਰਸਤੀ ਤੁਰੀ ਹੈ, ਸਾਡੇ ਪੁੱਤ ਨੂੰ ਆ, ਸਾਡਾ ਖਾਨਦਾਨ ਅੱਗੇ ਤੁਰਿਆ। ਨੂੰਹ ਨਿਤ ਮੰਤ ਕੁਮੰਤ ਦੇ, ਕੰਟੀਨਿਊਸਲੀ ਇੱਕ ਹੁੰਦਾ ਨਿਤ ਰੋਜ਼ ਜਦੋਂ ਅਸੀਂ ਚੁਰ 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 ਕਰੀ ਜਾਣਾ ਕੁਛ ਨਾ ਕੋਈ, ਵੇਖ ਤੇਰੀ ਮਾਂ ਨੇ ਕੀ ਕੀਤਾ, ਤੇਰੀ ਮਾਂ ਨੇ ਕੀ, ਇੱਕ ਦਿਨ ਆ ਕੇ ਕਹਿੰਦਾ ਵੀ ਤੂੰ ਚੱਲ, ਇਹ ਤੂੰ ਚੱਲ ਇੱਥੋਂ ਨਿਕਲ ਦੇ। ਵੀ ਉਹਨੇ ਹੌਲੀ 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 ਇਹ ਉਹਦੇ ਕੰਨਾਂ 'ਚ ਭਰ ਦਿੱਤਾ, ਮਾਪਿਓ ਛੱਡ ਵੱਡੇ ਹਤਿਆਰੇ, ਕਿ ਤੇਰੇ ਮਾਪਿਓ ਬੜੇ ਟਾਇਰੈਂਟ ਨੇ, ਮੇਰੇ ਤੇ ਬਹੁਤ ਜ਼ੁਲਮ ਕਰਦੇ ਨੇ, ਤੂੰ ਤਾਂ ਕੰਮ ਤੇ ਚਲਾ ਜਾਂਦਾ, ਖੇਤਾਂ ਨੂੰ ਚਲਾ ਜਾਂਦਾ, ਮੈਨੂੰ ਪਤਾ ਮੈਂ ਦਿਨ ਕਿਵੇਂ ਗੁਜ਼ਾਰਦੀ ਹਾਂ। ਸੋ ਕੁੱਲ ਔਰ ਇਹ ਦੋਨੋਂ ਪਾਸੇ ਹੀ ਹੁੰਦਾ, ਇਹ ਨਹੀਂ ਹੈ ਕਿ ਕਈ ਵਾਰੀ, ਲੇਕਿਨ ਕਿਉਂਕਿ ਭਾਈ ਸਾਹਿਬ ਨੇ ਪੇਰੈਂਟਸ ਨੂੰ ਉਹ ਥਾਂ ਦਿੱਤੀ ਹੈ ਕਿ ਵੀ ਜਿਹੜੇ ਔਗਣਾਂ ਦੇ ਬਾਵਜੂਦ ਪੇਰੈਂਟਸ ਦੀ ਸੇਵਾ ਸੰਭਾਲ ਸਾਡਾ ਫਰਜ਼ ਹੈ, ਸੋ ਉਹਨਾਂ ਦੀ ਇਸ ਵੇਲੇ ਫੁੱਲ ਹਮਦਰਦੀ ਜਿਹੜੀ ਆ ਉਹ ਮਾਪਿਓ ਨਾਲ ਹੈ, ਨੂੰਹ ਜਿਹੜੀ ਆ ਉਹਨੂੰ ਕਟਹਿਰੇ 'ਚ ਖੜਾ ਕੀਤਾ ਹੋਇਆ। ਹੁਣ ਕੀ ਹੋਇਆ, ਵੱਖ ਹੋਵੇ ਪੁੱਤ ਰੰਨ ਲੈ। ਹੁਣ ਅਸੀਂ ਦੇਖਦੇ ਹਾਂ ਕਿ ਵੀ ਅੱਜ ਅਸੀਂ ਪਤਨੀ, ਧਰਮ ਪਤਨੀ ਜਾਂ ਵਾਈਫ, ਸਰਦਾਰਨੀ ਜਾਂ ਜਿਹੜਾ ਬੇਗਮ, ਇਹ ਸ਼ਬਦ ਇਸਤੇਮਾਲ ਹੁੰਦੇ ਨੇ, ਪਰ ਇਹ ਰਨ ਸ਼ਬਦ ਜਿਹੜਾ ਹੈ ਇਹ ਠੇਠ ਪੰਜਾਬੀ ਦਾ ਹੈ ਔਰ ਉਦੋਂ ਵੀ ਭਾਈ ਸਾਹਿਬ ਨੇ ਉਦੋਂ ਯੂਜ਼ ਕੀਤਾ, ਉਹਨਾਂ ਨੇ ਕਿਹਾ ਵੱਖ ਹੋਵੇ ਪੁੱਤ ਰਨ ਲੈ, ਕਿ ਮੁੰਡਾ ਜਿਹੜਾ ਉਹ ਰਨ ਲੈ ਕੇ ਘਰ ਵਾਲੀ ਨੂੰ ਲੈ ਕੇ ਅੱਡ ਹੋ ਗਿਆ। ਵੱਖ ਹੋਵੇ ਪੁੱਤ ਰਨ ਲੈ, ਮਾਪਿਓ ਦੇ ਉਪਕਾਰ ਵਿਸਾਰੇ, ਕਿ ਮਾਪਿਓ ਜਿਹੜੇ ਉਹਨਾਂ ਦੇ ਚੰਗੇ ਗੁਣ ਭੁੱਲ ਗਏ। ਲੋਕਾਚਾਰ ਹੋਏ ਵੱਡੇ ਕੁਚਾਰੇ। ਉਹਨਾਂ ਨੇ ਕਿਹਾ ਵੀ ਇਹ ਜਿਹੜਾ ਅੱਜ ਦਾ ਸਾਡਾ ਸਮਾਜਿਕ ਵਰਤਾਰਾ ਹੈ, ਲੋਕਾਚਾਰ ਹੈ, ਮੋਰੈਲਿਟੀ ਹੈ, ਉਹ ਕੁਚਾਰੇ ਹੁੰਦਾ ਕਿ ਗਰੋਸਲੀ ਇਮੋਰਲ, ਇਹ ਇਮੋਰਲ ਹੋ ਰਹੇ ਨੇ। ਸੋ ਮੈਂ ਇੱਕ ਦਿਨ ਕੁਦਰਤੀ ਅਰਿਸਟੋਟਲ ਦਾ ਔਰ ਦੂਜੇ ਦਾ ਸੁਕਰਾਤ ਦਾ 3000 ਸਾਲ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ our morals are going down the road. ਸੋ ਮੈਂ ਇਸ ਤੋਂ ਅੰਦਾਜ਼ਾ ਲਾਉਂਦਾ ਜੇ 3000 ਸਾਲ ਪਹਿਲਾਂ ਵੀ ਉਹਨਾਂ ਨੇ ਮਹਿਸੂਸ ਕੀਤਾ, 400 ਸਾਲ ਪਹਿਲਾਂ, ਔਰ ਸੱਚਮੁੱਚ ਹੀ ਬਿਗਨਿੰਗ 'ਚ ਭਾਵੇਂ ਉਹ ਗੁਫਾਵਾਂ 'ਚੋਂ ਹੀ ਬੰਦੇ ਨਿਕਲੇ ਹੋਣਗੇ, 3, 4, 5000 ਸਾਲ ਪਹਿਲਾਂ ਮੋਰ ਵੈਲਿਊ ਸਿਸਟਮ ਹੋਏਗਾ। ਇਹਦੇ ਤਾਂ ਕੋਈ ਸ਼ੱਕ ਨਹੀਂ ਹੈ ਵੀ ਅਸੀਂ ਬਹੁਤ ਸੈਲਫਿਸ਼ ਹੋ ਗਏ ਅੱਜ 21ਵੀਂ ਸਦੀ 'ਚ। ਭਾਵੇਂ ਇਹ ਦੋਸ਼ ਕਿਹਨੂੰ ਜਾਂਦਾ ਹੈ, ਨੂੰਹ ਨੂੰ ਜਾਂਦਾ ਹੈ ਕਿ ਸੱਸ ਨੂੰ ਜਾਂਦਾ ਹੈ ਕਿ ਕੀ ਹੈ, ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅੱਜ ਸਾਡੀ ਦੁਨੀਆ ਆਪਣੇ ਆਪ ਤੱਕ ਹੀ ਸਿਮਟ ਕੇ ਰਹਿ ਗਈ ਹੈ। ਆਪਣੇ ਤੋਂ ਬਿਨਾ ਮਾਈ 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 ਸਭ ਕੁਝ, ਤਾਂ ਅਸਲੀ ਮਾਈ ਭੁੱਲੀ ਹੋਈ ਮਾਂ ਮਤਲਬ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।